ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ, ਤੁਸੀਂ ਵੇਖ ਰਹੇ ਹੋ R B India T V News. ਅੱਜ ਨਕੋਦਰ ਦੇ ਥਾਣਾ ਸਦਰ ਦੇ ਵਿੱਚ dsp sukhpal singh ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ ਆ ਔਰ ਜਾਣਕਾਰੀ ਲੈਂਦੇ ਆ ਕੀ ਜਿਹੜਾ ਮਾਮਲਾ ਹੈਗਾ ਆ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਆਓ ਚੱਲਦੇ ਹਾਂ ਅੰਦਰ ਸਰਦਾਰ dsp ਸਾਹਿਬ ਕੋਲੋਂ ਤੇ ਔਰ ਦੇਖਦੇ ਹਾਂ ਕੀ ਮਾਮਲਾ ਹੈਗਾ ਆ। ਸਹੀ ਹੈ।
ਦਿਓ ਜਾਣਕਾਰੀ ਕੀ ਸਰ ਜੀ।
ਇਹ ਜੀ ਇੱਕ ਵੀਹ ਅਗਸਤ ਚੌਵੀ ਨੂੰ ਘੁੱਗੀ ਦੇ ਵਿੱਚ ਇੱਕ ਬਹੁਤ ਹੀ ਹਾਈ ਪ੍ਰੋਫਾਈਲ ਇੱਕ ਮਰਡਰ ਹੋਇਆ ਸੀਗਾ, ਜਿਸ 'ਚ ਕੁਲਵਿੰਦਰ ਕਿੰਦਾ ਨਾਂ ਦਾ ਜਿਹੜਾ ਇੱਕ ਵਿਅਕਤੀ ਹੈ, ਉਹਦਾ ਅ, ਹਥਿਆਰਬੰਦ ਵਿਅਕਤੀਆਂ ਵੱਲੋਂ ਜਿਹੜਾ ਮਰਡਰ ਕਰ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਕਿ ਜਿਹੜਾ ਦਾ ਮੇਨ ਸ਼ੂਟਰ ਹੈ ਸੁਖਵਿੰਦਰ ਸਿੰਘ ਏਲੀਅਸ ਕਮਾਂਡੋ ਰਸੂਲਪੁਰ, ਇਹਨੂੰ ਜਿਹੜਾ ਅ, ਤਿੰਨ ਮਹੀਨੇ ਦੀ ਜਿਹੜੀ ਚੇਸ ਤੋਂ ਬਾਅਦ ਸੀਆਈਏ ਐਂਡ ਸਦਰ ਨਕੋਦਰ ਦੀ ਜੁਆਇੰਟ ਟੀਮ ਵੱਲੋਂ ਜਿਹੜਾ ਵਾ ਕੱਲ੍ਹ ਇਹਨੂੰ ਚੂੜ ਪਿੰਡ ਤੋਂ ਇੱਕ ਮੋਟਰ ਤੋਂ ਜਿਹੜਾ ਅਰੈਸਟ ਕਰ ਲਿਆ ਗਿਆ। ਔਰ ਇਹਦੇ ਵਿੱਚ ਅ, ਜਿਹੜਾ ਕੁੱਲ ਅੱਠ ਮੁਲਜ਼ਮ ਸੀਗੇ, ਜਿਹੜੇ ਚਾਰ ਜਿਹੜੇ ਮੁਲਜ਼ਮ ਆਲਰੇਡੀ ਅਰੈਸਟ ਕੀਤੇ ਜਾ ਚੁੱਕੇ ਨੇ ਤੇ ਇਹ ਜਿਹੜਾ ਇਹਦਾ ਪੰਜਵਾਂ ਮੁਲਜ਼ਮ ਹੈ। ਪੰਜ ਟੋਟਲ ਮੁਲਜ਼ਮ ਜਿਹੜੇ ਆ ਉਹ ਹੁਣ ਤੱਕ ਜਿਹੜੇ ਗ੍ਰਿਫਤਾਰ ਹੋ ਚੁੱਕੇ ਆ। ਇਹਨਾਂ ਦੇ ਕੋਲੋਂ ਜਿਹੜਾ ਪਹਿਲੇ ਦੋ ਪਿਸਟਲ ਜਿਹੜੇ ਅ, ਵਾਰਦਾਤ 'ਚ ਵਰਤੇ ਵਰਤੇ ਗਏ ਆ। ਇੱਕ ਨਜ਼ੀਰ ਨਾਂ ਦਾ ਵਿਅਕਤੀ ਜਿਹੜਾ ਅਰੈਸਟ ਹੋਇਆ ਸੀਗਾ, ਉਹਦੇ ਕੋਲੋਂ ਦੋ ਪਿਸਟਲ ਐਂਡ ਤਿੰਨ ਜਿਹੜੇ ਆ ਹੋਰ ਜ- ਵੱਖ-ਵੱਖ ਬੰਦਿਆਂ ਕੋਲੋਂ ਤਿੰਨ ਜਿਹੜੇ ਦਾਤਰ ਆ, ਉਹ ਪਹਿਲਾਂ ਹੀ ਜਿਹੜੇ ਵਾਰਦਾਤ 'ਚ ਵਰਤੇ ਗਏ ਐਂਡ ਗੱਡੀ ਜਿਹੜੀ ਸੀਗੀ ਸਵਿਫਟ ਕਾਰ ਜਿਹੜੀ ਉਹ ਬਰਾਮਦ ਕੀਤੀ ਜਾ ਚੁੱਕੀ ਹੈ।
ਤੇ ਇਹਦੇ ਖਿਲਾਫ ਹੋਰ ਵੀ ਮਾਮਲੇ ਦਰਜ ਹੈ ਜੀ ਕਮਾਂਡਰ ਦੇ?
ਹਾਂ ਜੀ, ਜਿਹੜਾ ਇਹ ਕਮਾਂਡੋ ਹੈ ਜੀ, ਇੱਥੇ ਹੁਣ ਤੱਕ ਜਿਹੜਾ ਅ, ਹੈਗਾ ਵਾ ਜੋ ਪਤਾ ਲੱਗਿਆ, ਸੱਤ ਕੇਸਿਸ ਇੱਥੇ ਦਰਜ ਆ। ਇਹ ਸੱਤਾਂ ਦੇ ਵਿੱਚੋਂ ਤਿੰਨ ਐਨਡੀ ਦੇ ਕੇਸ ਆ ਤੇ ਬਾਕੀ ਜਿਹੜੇ ਇਸ ਤਰ੍ਹਾਂ ਹੀ ਜਿਹੜੇ ਆ ਅ, ਆਪਣੇ ਜਿਹੜੇ ਹਰਟ ਕੇਸਿਸ ਜਿਹੜੇ ਨੇ ਚਾਰ ਨੇ, ਉਹ ਹਰਟ ਕੇਸਿਸ 'ਚ ਵੱਖ-ਵੱਖ ਥਾਣਿਆਂ ਦੇ, ਜਿੱਥੇ ਹੁਸ਼ਿਆਰਪੁਰ, ਮੇਟੀਆਣਾ ਵਗੈਰਾ ਹੋਰ ਕਪੂਰਥਲੇ ਤੇ ਆਪਣੇ ਨਕੋਦਰ ਦੇ ਆ ਜਿਹੜੇ ਦਰਜ ਨੇ।
ਹੋਰ ਵੀ ਕੋਈ ਰਹਿੰਦੇ ਮੁਲਾਜ਼ਮ ਮੁਲਜ਼ਮ ਗ੍ਰਿਫਤਾਰ ਕਰਨ ਵਾਲੇ ਜੀ?
ਹਾਂ, ਇਹ 'ਚ ਜੇ ਤਿੰਨ ਮੁਲਜ਼ਮ ਸਾਡੇ ਜਿਹੜੇ ਰਹਿੰਦੇ ਆ ਅ, ਗ੍ਰਿਫਤਾਰ ਕਰਨ ਵਾਲੇ, ਉਹ ਵੀ ਜਲਦੀ ਜਿਹੜੇ ਗ੍ਰਿਫਤਾਰ ਕਰ ਲਏ ਜਾਣਗੇ।
Thank you.